ਦੋਸਤੋ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਇੱਥੇ ਦੱਸਿਆ ਗਿਆ ਤੁਸੀਂ ਸਿਆਣੇ ਬੰਦੇ ਬੈਠੇ ਹੋ ਇਹ ਕੰਮ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀ ਮੈਂ ਇਹਨੂੰ ਕੋਈ ਆਪਣੀ ਪ੍ਰਾਪਤੀ ਨਹੀਂ ਮੰਨਦਾ ਵੀ ਪ੍ਰਾਪਤੀ ਹੈ ਜੀ ਮੁਖਸਰ ਚ 90 ਕਰੋੜ 91 ਕਰੋੜ ਰਪੀਏ ਦਾ ਸੀਵਰੇਜ ਪਾਉਣ ਦਾ ਜਿਹੜਾ ਪ੍ਰੋਜੈਕਟ ਹੈ ਉਹਦਾ ਉਦਘਾਟਨ ਕਰਤਾ 70 ਕਾ 70 ਕਿਲੋਮੀਟਰ ਪਹਿਲਾਂ ਵਾਲਾ ਜਿਹੜਾ ਸੀ ਉਹ ਠੀਕ ਕਰਾਂਗੇ 30 ਕਿਲੋਮੀਟਰ ਹੋਰ ਐਡ ਕਰ ਲਿਆ ਨਵੀਂ آبادی ਬਣ ਗਈ ਇਹ ਕੰਮ ਪਹਿਲਾਂ ਹੋ ਜਾਣੇ ਚਾਹੀਦੇ ਸੀ ਮਤਲਬ ਇਹਦੇ ਵਾਰ ਤਾਂ ਆਪਾਂ ਇਦਾਂ ਸੋਚੀਏ ਕਿ ਆਪਾਂ ਲੇਟ ਕਿਉਂ ਹੋ ਗਏ ਮੈਂ ਅਕਸਰ ਕਹਿੰਨਾ ਦੁਨੀਆ ਚੰਨ ਤੇ ਚੜ ਗਈ ਗੇੜੇ ਕਈ ਮਾਰਿਆ ਚਾਹੁੰਦੇ ਹੋ ਜਗਾ ਜੀ ਦੇਖਦੇ ਫਿਰਦੇ ਕਲੋਨੀ ਕੱਟਣ ਨੂੰ ਉੱਥੇ ਹਣੋ ਮੰਗਲ ਗ੍ਰਹਿ ਤੇ ਜਾਇਆ ਏ ਐਲਨ ਮਸਕ ਕੋਰੀ ਕਹਿੰਦੇ ਹੁਣ ਬੰਦੇ ਭੇਜਿਆ ਕਰਾਂਗੇ ਜਿਹੜੇ ਜਾਇਆ ਵੀ ਆਇਆ ਕਰਨਗੇ ਮੁੜ ਵੀ ਆਇਆ ਕਰਨਗੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਸੀਂ 2 ਨਵੰਬਰ 2025 ਆ ਫਰਦਿਆਂ ਸੀਵਰੇਜਾਂ ਨੇ ਤਾਂ ਕਾਟਨ ਕਰਦੇ ਇਹ ਇੱਕ ਬਸੇ ਜਕਾਰੇ ਵਾਲੀ ਗੱਲ ਹੈ ਨਹੀਂ ਇੱਕ ਤਾਂ ਇਹ ਬਦਲਣਾ ਸਭ ਤੋਂ ਪਹਿਲਾਂ ਤਾਂ ਇਹੀ ਬਦਲੀਏ ਉਹਨਾਂ ਨੇ ਆਦਤਾਂ ਪਾਈਆਂ ਹਰ ਗੱਲ ਤੇ ਬੋਲੇ ਸੋਨਿਆ ਲੋ ਕੋਈ ਕੰਮ ਕਰ ਲੀਏ ਚੰਗੇ ਕੰਮ ਕਰ ਲੀਏ ਜਵਾਕ ਪੜਾ ਲੀਏ ਕੋਈ ਕਾਲਜ ਖੋਲ੍ਹ ਲੀਏ ਵਧੀਆ ਨੌਕਰੀਆਂ ਤੇ ਲਾ ਲੀਏ ਉੱਦ ਦੇ ਜਕਾਰੇ ਛੱਡ ਦਾਂਗੇ ਪਰ ਇੱਕ ਕਸੂਰ ਨਹੀਂ ਨਾ ਤੁਹਾਡਾ ਤੁਹਾਨੂੰ ਆਦਤਾਂ ਹੀ ਹਜੀਆਂ ਪਾਲੀਆਂ ਬਾਦਲਾਂ ਨੇ ਵਿਚਕਾਰਾ ਤੁਸੀਂ ਛੱਡਦੇ ਨਹੀਂ ਆਪ ਹੀ ਛੁੱਟ ਜਾਂਦਾ ਸਹੀ ਹੈ ਨਾ ਹੋ ਰਿਹਾ ਇਹ ਥੋੜਾ ਜਿਹਾ ਬਦਲੀਏ ਥੋੜਾ ਜਿਹਾ ਇਹ ਵੀ ਬਾਅਦ ਚ ਕਰ ਲਾਂਗੇ ਅਹੀਂ ਚ ਬੁਲਾਏ ਨੇ ਲੀਡਰ ਤੁਸੀਂ ਜੈ ਹੰਦਾਬਾਦ ਕਰ ਕਰਕੇ ਆਰਾਮ ਨਾਲ ਪਹਿਲਾਂ ਕੰਮ ਕੰਮ ਦੇਖੋ ਫੇਰ ਪਰਖੋ ਸਬਜ਼ੀ ਲੈਣ ਵੇਲੇ ਉਹਦੀ ਸਾਰੀ ਟੋਕਰੀ ਫਰੋਲ ਦਿੰਨੇ ਆ ਟਿੰਡੋਂਾਂ ਦੀ ਆ ਕਿਵੇਂ ਆ ਥੋੜੀ ਜਿਹੀ ਪਿੱਲੀ ਐ ਨਾ ਪਾਈ ਆ ਆਲੂ ਥੋੜਾ ਜਿਹਾ ਪਿੰਗਾ ਜਿਹਾ ਲੱਗਦਾ ਐ ਨਾ ਪਾਈ ਮੱਝਾਂ ਖਰੀਦਣ ਵੇਲੇ ਪਸ਼ੂ ਖਰੀਦਣ ਵੇਲੇ ਤੋ ਤਾਂ ਮੁਕਸਦ ਦੀ ਮੰਡੀ ਲੱਗਦੀ ਵੱਡੀ ਉਹਦੀ ਨਸਲ ਪੁੱਛਦੇ ਆ ਪੂਰਾ ਉਹਦਾ ਖਾਨਦਾਨ ਚੈੱਕ ਕਰਦੇ ਆ ਮੱਝਾਂ ਦਾ ਘੋੜਿਆਂ ਦਾ ਲੀਡਰਾਂ ਨੂੰ ਐਂ ਵੋਟਾਂ ਪਾਈ ਗਏ ਐ ਹੀ ਨਹੀਂ ਪੁੱਛਿਆ ਵੀ ਕੌਣ ਆ ਕਿੱਥੋਂ ਦਾ ਕੀ ਕਰਦਾ ਸੀ ਐਂ ਪਾਈ ਗਏ ਆ ਪਰਦੇਸੀ ਵੀਰੇ ਤੋਂ ਘਟਨ ਕਰਦੇ ਮੈਨੂੰ ਤਾਂ ਦੱਸਿਆ ਕਹਿੰਦੇ 30 ਸਾਲਾਂ ਬਾਅਦ ਕੋਈ ਕੰਮ ਹੋਇਆ ਇੱਥੇ 30 ਸਾਲਾਂ ਬਾਅਦ ਹਲੋ 30 ਸਾਲਾਂ ਬਾਅਦ ਇੱਥੇ ਰਹਿੰਦੇ ਰਹੇ ਆ ਇੱਥੋਂ ਜਿੱਦਦੇ ਰਹੇ ਆ ਇੱਥੋਂ ਦੇ ਮੁੱਖ ਮੰਤਰੀ ਰਹੇ ਆ ਆਪਣਾ ਜ਼ਿਲ੍ਹਾ ਕਹਿੰਦੇ ਰਹੇ ਆ ਕਿ ਸਾਡਾ ਇਹ ਸਾਡਾ ਗੜ੍ਹ ਹੈ ਆ ਦੇਖ ਲਓ ਕੀ ਹਾਲ ਹੈ ਗੜ੍ਹ ਦਾ ਮੈਂ ਤੁਹਾਡੇ ਨਾਲ ਕੋਈ ਭਾਸ਼ਣ ਨਹੀਂ ਦੇਣਾ ਮੈਂ ਗੱਲਾਂ ਹੀ ਕਰਨੀਆਂ ਤੁਹਾਡੇ ਨਾਲ ਮਤਲਬ ਜਿੱਥੇ ਜਾਵਾਂ ਉੱਥੇ ਹੀ ਕਹਿੰਦੇ ਨੇ ਪਹਿਲੀ ਵਾਰ ਹੋਇਆ ਜੀ ਜਾਂ 40 ਸਾਲ ਬਾਅਦ ਹੋਇਆ ਜੀ ਪਾਣੀ ਆ ਜਿਹੜਾ ਹੁਣ ਟੇਲਾਂ ਤੇ ਪਾਣੀ ਪਹਚਾਇਆ ਕੱਸੀਆਂ ਚਲਾਈਆਂ ਦੁਬਾਰੇ ਰਜਵਾਹੇ ਚਲਾਏ ਨੇ ਸੂਏ ਚਲਾਏ ਨੇ ਦੁਬਾਰੇ ਜਿਨ੍ਹਾਂ ਚ ਘਾਹ ਉੱਗ ਪਿਆ ਸੀ ਝਾੜੀਆਂ ਉੱਗ ਪਿਆ ਸੀ ਕਰੀਰ ਹੋ ਗਏ ਸੀ ਮਲੇ ਹੋ ਗਏ ਸੀ ਦਰਖਤ ਉੱਗ ਗਏ ਸੀ ਉਹਨਾਂ ਨੂੰ ਦੁਬਾਰੇ ਚਲਾ ਕੇ ਜਦੋਂ ਪਾਣੀ ਪਹਚਾਇਆ ਪਾਣੀ ਦੀਆਂ ਰੋਜ਼ ਵੀਡੀਓ ਆਉਂਦੀਆਂ ਨੇ ਜੀ 37 ਸਾਲ ਬਾਅਦ ਪਾਣੀ ਆਇਆ 37 ਸਾਲ ਬਾਅਦ 40 ਸਾਲ ਬਾਅਦ ਪਾਣੀ ਆਇਆ ਕਰਦੇ ਕੀ ਰਹੇ ਵੀਰੇ ਇਹ 40 ਸਾਲ ਆਪਦੇ ਟੱਬਰ ਹੀ ਪਾਲਦੇ ਰਹੇ 40 ਸਾਲ ਫਿਰ ਤੇ ਆਪਾਂ ਉਹਨਾਂ ਦੇ ਮਗਰ ਲੱਗਦੇ ਰਹੇ ਆਪਣਾ ਕਸੂਰ ਨਹੀਂ ਮੈਂ ਤੁਹਾਡਾ ਕਸੂਰ ਨਹੀਂ ਕੱਢਦਾ ਆਪਣੇ ਕੋਲ ਰਾਹ ਹੀ ਕੋਈ ਹੈ ਨਹੀਂ ਸੀ ਇੱਕ ਨੂੰ ਬਦਲ ਕੇ ਦੂਜੇ ਕੋਲ ਜਾਂਦੇ ਸੀ ਚਲੇ ਇਹ ਠੀਕ ਹੋਊਗਾ ਉਹ ਜਿਹੜਾ ਸੀ ਉਹਦੋਂ ਵੀ ਵੱਧ ਖਰਾਬ ਨਿਕਲਦਾ ਕਹਿੰਦੇ ਯਾਰ ਹੁਣ ਉਹ ਦੂਜਾ ਨਾ ਠੀਕ ਹੋ ਗਿਆ ਹੋਵੇ ਕਿਤੇ ਉਹ ਨੂੰ 5 ਕਿਸਾਲ ਬੇਲਾ ਰੱਖਿਆ ਉਹਦੇ ਕੋਲ ਜਾਂਦੇ ਸੀ ਉਹ ਕਹਿੰਦਾ ਜਾ ਹੁਣ ਜਾਣਾ ਕਿੱਥੇ ਸੀ ਕਹਿੰਦਾ ਤੂੰ ਇੱਥੇ ਆਉਣਾ ਸੀ ਆਜੋ ਫਿਰ ਮੈਂ ਆ ਗਿਆ ਹੁਣ ਉਹਨੇ ਚਿਰ ਨੂੰ ਉਹ ਦਮ ਜਾਂ ਲੈ ਲੈਂਦਾ ਸੀ ਪਹਿਲਾਂ ਵਾਲਾ 5 ਸਾਲ ਵਾਲਾ ਐਂ ਦਮ ਲੈ ਲੈ ਕੇ ਛੁੱਟੀਆਂ ਲਾ ਲਾ ਕੇ ਲੁੱਟਿਆ ਸਾਨੂੰ ਇਹਨਾਂ ਨੇ ਛੁੱਟੀਆਂ ਲਾ ਲਾ ਕੇ ਲੁੱਟਿਆ ਹੁਣ ਮੇਰੀ ਵਾਰੀ ਆ ਹੁਣ ਮੇਰੀ ਹੁਣ ਵੀ ਕਹੀ ਜਾਂਦੇ ਆ ਤਰਨ ਤਨ ਤੋਂ ਰੋਜ਼ ਬਿਆਨ ਸੁਣ ਲਿਆ ਕਰੋ ਸਾਡੀ ਵਾਰੀ ਆ ਲੈਣ ਦੇ ਉਹ ਦੇਖੋ ਸੀ ਉਹ ਦੂਜਾ ਕਹਿੰਦਾ ਸਾਡੀ ਵਾਰੀ ਆ ਲੈਣ ਦੋ ਯਾਰ ਵਾਰੀ ਕੋਈ ਪਾਣੀ ਦੀ ਵਾਰੀ ਆ ਪੰਜਾਬ ਚ ਕੋਈ ਨੱਕਾ ਵਢਣਾ ਹੈ ਜਾਂ ਕੋਈ ਟਰੱਕ ਚਲਾਉਣ ਦੀ ਵਾਰੀ ਆ ਜਿਵੇਂ ਕਲੀਨਰ ਫੜਾ ਲੰਦਾ ਹੁੰਦਾ ਵੀ ਚਲ ਇੱਧਰ ਥੋੜਾ ਜਿਹਾ ਬੋਰ ਕਨੀ ਸੜਕਾਂ ਖਾਲੀ ਨੇ ਚਲ ਤੂੰ ਚਲਾ ਲੈ 20 ਕਿਲੋਮੀਟਰ ਤੋ ਉਹਨੂੰ ਜਦੋਂ ਸਿਕਾਉਂਦਾ ਹੈ ਇਹ ਪੰਜਾਬ ਕੋਈ ਟਰੱਕ ਹੈ ਵੀ ਐਂ ਫੜਾ ਦੋਂਗੇ ਤੁਸੀਂ ਕਿਸੇ ਨੂੰ ਬਾਰੀ ਆ ਲੈਣ ਦੋ ਕੋਈ ਨਹੀਂ ਦੱਸਦਾ ਵੀ ਪ੍ਰੋਗਰਾਮ ਕੀ ਐ ਵੀ ਸਾਡਾ ਅਸੀਂ ਕੀ ਕਰਾਂਗੇ ਸਾਡੇ ਕੋਲ ਆਹ ਰੋਡ ਮੈਪ ਐ ਨਾ ਇਹ ਕਿਸੇ ਕੋਲੇ ਨਹੀਂ ਹੈਗਾ ਸਿਰਫ ਇਹ ਕਹਿੰਦੇ ਆਪਾਂ ਸਾਡੀ ਵਾਰੀ ਆਲਾਂ ਦੇਖੋ ਤਾਂ ਸੀ ਇਹਨਾਂ ਗੱਲਾਂ ਤੇ ਮੋਟਾ ਮੰਗਦੇ ਸਾਡੀਆਂ ਚੱਪਲਾਂ ਸਾਡੇ ਬੂਟ ਹੁਣ ਮੁੱਦਾ ਨੇ ਪੰਜਾਬ ਦਾ ਮੁੱਦਾ ਨੇ ਸਾਡੀਆਂ ਮਾਵਾਂ ਭੈਣਾਂ ਦੇ ਸੂਟ ਹੁਣ ਮੁੱਦਾ ਨੇ ਕੁਝ ਹੋਰ ਤਾਂ ਨਹੀਂ ਇਹਨਾਂ ਗੋਲਗੋਚਾ ਨਾ ਤਾਂ ਕ腐ਸ਼ਨ ਦਾ ਕੋਈ ਇਲਜ਼ਾਮ ਲਾ ਸਕਦੇ ਐ ਨਾ ਇਧਰਲੇ ਪਾਸੇ ਵੀ ਕੰਮ ਨਹੀਂ ਕੀਤਾ 858 ਮੁੰਡੇ ਕੁੜੀਆਂ ਨੂੰ ਕੱਲ ਨੌਕਰੀ ਦਿੱਤੀ ਐ 56856 ਹੋ ਗਏ ਹੁਣ ਤੱਕ 1 ਰੁਪਿਆ ਕਿਸੇ ਦਾ ਲੱਗਿਆ ਹੋਵੇ ਤੇ ਇੱਕ ਫਰਮਾਇਸ਼ ਕਿਸੇ ਦੀ ਲੱਗੀ ਹੋਵੇ ਹੱਥ ਖੜਾ ਕਰ ਦਿਓ ਇੱਥੇ ਠੀਕ ਐ